ਸਸ਼੍ਰੀ ਕਾਲਜ ਤੋਂ 124 754 ਸੁਲਤਾਨਪੁਰ ਲੋਧੀ ਦੇ ਪਿੰਡ ਭੈਣੀ ਬਹਾਦਰ ਵਿੱਚ ਵੰਡ ਟੁੱਟਣ ਕਾਰਨ ਹਾਲਾਤ ਹੋਏ ਬੇਕਾਬੂ ਆਓ ਜਾਣਦੇ ਹਾਂ ਪੂਰੀ ਖਬਰ ਕੀ ਹੈ ਸੁਲਤਾਨਪੁਰ ਲੋਧੀ ਦੇ ਮੰਡ ਖੇਤਰ ਦੇ ਮਿਨੀ ਸ਼੍ਰੀਲੰਕਾ ਵੱਜੋਂ ਜਾਣੇ ਜਾਂਦੇ ਬਾਉਪੁਰ ਖੇਤਰ ਦੇ ਨਜ਼ਦੀਕ ਭੈਣੀ ਬਹਾਦਰ ਵਿੱਚ ਅੱਜ ਤੜਕਸਾਰ ਕਿਸਾਨਾਂ ਵੱਲੋਂ ਲਗਾਇਆ ਗਿਆ ਅਰਜੀ ਬੰ ਟੁੱਟਣ ਕਾਰਨ ਹਾਲਾਤ ਵਿਗੜਦੇ ਦਿਖਾਈ ਦੇ ਰਹੇ ਹਨ ਬੰ ਟੁੱਟਣ ਕਰਕੇ ਪਾਣੀ ਸੜਕਾ ਉੱਤੇ ਆ ਗਿਆ ਹੈ ਤੇ ਪਿੰਡ ਵਿੱਚ ਇਹ ਪਾਣੀ 2 ਤੋਂ 3 ਫੁੱਟ ਤੱਕ ਚੜ ਗਿਆ ਹੈ ਅਗਰ ਹਾਲਾਤ ਇਹੀ ਰਹੇ ਤਾਂ ਆਉਣ ਵਾਲੇ ਸਮੇਂ ਵਿੱਚ ਇਸ ਕਾਰਨ 16 ਤੋਂ ਵੀ ਪਿੰਡ ਪ੍ਰਭਾਵਿਤ ਹੋਣਗੇ ਜਿਸ ਵਿੱਚ 2000 ਦੇ ਕਰੀਬ ਆਬਾਦੀ ਰਹਿੰਦੀ ਹੈ ਤੇ 4 ਤੋਂ 5000 ਏਕੜ ਕਰੀਬ ਫਸਲ ਖਰਾਬ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ ਦੂਜੇ ਪਾਸੇ ਸੁਲਤਾਨਪੁਰ ਲੋਧੀ ਦੇ ਵਿਧਾਇਕ ਵੱਲੋਂ ਲੋਕਾਂ ਦੇ ਸਹਿਯੋਗ ਦੇ ਨਾਲ ਬੰਨਣ ਦੀ ਕੋਸ਼ਿਸ਼ ਕੀਤੀ ਜਾ ਰਹੀਆਂ ਹਨ ਅਤੇ ਲੋਕਾਂ ਵੱਲੋਂ ਇਹ ਕੋਸ਼ਿਸ਼ਾਂ ਵਿੱਚ ਸਹਿਯੋਗ ਦਿੱਤਾ ਜਾ ਰਿਹਾ ਹੈ ਕਿ ਗਰਾਊਂਡ ਜ਼ੀਰੋ ਤੋਂ ਸਾਰੀ ਹਕੀਕਤ ਦਿਖਾਈ ਜਾਵੇ ਮੈਂ ਸਾਬਕਾ ਸਰਪੰਚ ਪਿੰਡ ਪਸਨਕਦੀਮ ਜੀ ਜਿਹੜਾ ਅੱਜ ਸਾਡੇ ਹਾਲਾਤਾਂ ਵਾਸਤੇ ਅਸੀਂ ਤਾਂ ਪਹਿਲਾਂ ਪੱਤਰਕਾਰਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਸਾਡੇ ਹਾਲਾਤਾਂ ਵਾਸਤੇ ਸਾਨੂੰ ਇੱਥੇ ਸਾਡੀਆਂ ਲੋਕਾਂ ਤੱਕ ਆਵਾਜ਼ ਬਣਨ ਵਾਸਤੇ ਸਾਡੇ ਪੱਤਰਕਾਰ ਵੀਰ ਇੱਥੇ ਆਏ ਤੇ ਸਾਡੇ ਹਾਲਾਤ ਤਾਂ ਬਹੁਤ ਮਾੜੇ ਆ ਜੀ ਇਸ ਟਾਈਮ ਅਸੀਂ ਸਵੇਰ ਦੇ ਉਸ ਬੰਨ ਨੂੰ ਬੰਨਣ ਵਾਸਤੇ ਜਿੰਨੇ ਸਾਡੇ ਪਿੰਡ ਆ 16 17 ਪਿੰਡ ਜਿਹੜੇ ਇਸ ਟਾਈਮ ਪਾਣੀ ਦੀ ਲਪੇਟ ਵਿੱਚ ਆਏ ਹੋਏ ਆ ਤੇ ਅਸੀਂ ਤਾਂ ਪਹਿਲਾਂ ਹੀ ਡੁੱਬੇ ਪਏ ਆ ਜੀ ਅਸੀਂ ਤਾਂ 2023 ਦੇ ਵਿੱਚ ਹੁਣ ਆ ਕੇ ਮਾੜੇ ਮੋٹے ਪੈਰਾਂ ਸਿਰ ਹੋਏ ਸੀਗੇ ਆਹ ਫਸਲ ਜੇ ਸਾਡੀ ਲੱਗਦੀ ਤੇ ਅਸੀਂ ਮਾੜਾ ਮੋਟਾ ਆਪਦਾ ਗੁਜ਼ਾਰਾ ਕਰਨ ਜੋਗੇ ਹੋਣਾ ਸੀ ਪਰ ਜਿਹੜੀ ਇਸ ਟਾਈਮ ਸਾਡੇ ਤੇ ਮਾਰ ਪੱਜੀ ਆ ਜਿਹੜਾ ਬਿਆਸ ਦਰਿਆ ਦਾ ਗਾੜੀ ਰੀਲਿਸ ਨਹੀਂ ਪਾਣੀ ਕੀਤਾ ਜਾਂਦਾ ਤੇ ਇਹਦੇ ਕਰਕੇ ਸਾਡੀਆਂ ਜਿਹੜੀਆਂ ਫਸਲਾਂ 16 17 ਪਿੰਡ ਜਿਹੜੇ ਪਾਣੀ ਦੀ ਲਪੇਟ ਵਿੱਚ ਆ ਚੁੱਕੇ ਆ ਚਾਰੇ ਪਾਸੇ ਪਾਣੀ ਪਾਣੀ ਦੀਦਾ ਕੋਈ ਸੁਰੱਖਿਆ ਥਾਂ ਨਹੀਂ ਸਾਨੂੰ ਦੀਦਾ ਅਸੀਂ ਬੱਚੇ ਕਿੱਥੇ ਕੜਨੇ ਆਪਦੇ ਬਜ਼ੁਰਗ ਕਿੱਥੇ ਕੜਨੇ ਆ ਅਸੀਂ ਮਾਲ ਡੰਗਰ ਕਿੱਥੇ ਕੜਨਾ ਕੋਈ ਪ੍ਰਸ਼ਾਸਨ ਵੱਲੋਂ ਅਜੇ ਤੱਕ ਕੋਈ ਮਾਲੀ ਸਹਾਤਾ ਸਿਰਫ ਬੋਰੇ ਦੇ ਕੇ ਤੇ ਇੱਥੇ ਫੋਟੋਆਂ ਲਵਾ ਕੇ ਜਿੰਨੇ ਵੀ ਲੀਡਰ ਆਏ ਅਸੀਂ ਕਿੰਨੇ ਕਿ ਫੋਟੋਆਂ ਨਾਲ ਲਵਾਓ ਸਾਡੀ ਮਦਦ ਕਰੋ ਜਿੰਨੀ ਬਣ ਸਕਦੀ ਹੈ ਮਦਦ ਕਰੋ ਸਾਡੇ ਪਸ਼ੂਆਂ ਦਾ ਬੁਰਾ ਸਾਡੇ ਜਵਾਕਾਂ ਦਾ ਬੁਰਾ ਆ ਤੇ ਸਾਡੇ ਇਲਾਕੇ ਦੇ ਸਾਡੇ ਘਰਾਂ 'ਚ ਪਾਣੀ ਵੜ ਗਿਆ ਅਸੀਂ ਖਾਣ ਜੋਗੀ ਕਣਕ ਉਹ ਆਪਦੇ ਕੋਠਿਆਂ ਤੇ ਚੜਾਉਣ ਦੇ ਆ ਤੇ ਅਸੀਂ ਬੰਨ ਬੰਨੀ ਹੈ ਕਿ ਅਸੀਂ ਆਪਦੇ ਜਵਾਗ ਜੱ ਜੇ ਕੈਂਪ ਕੋਈ ਬਣਾਉਣਾ ਵਾ ਤੁਰੰਤ ਫੰਡ ਰੀਲੀਜ਼ ਕਰਾਓ ਕੋਈ ਹੁੰਦੇ ਆ ਸਰਕਾਰਾਂ ਵੱਲੋਂ ਆਏ ਜਾਂਦੇ ਆ ਪ੍ਰਸ਼ਾਸਨ ਕੋਈ ਸਾਨੂੰ ਕੈਂਪ ਨਹੀਂ ਦੀਦਾ ਕਿੱਥੇ ਸਾਨੂੰ ਰਾਤ ਨੂੰ ਰੱਖਣਾ ਜੇ ਕਿੱਥੇ ਹੀ ਗੁਜ਼ਾਰਾ ਕਰਨਾ ਕਿੱਥੇ ਸਾਡਾ ਖਾਣ ਪੀਣ ਦਾ ਅਸੀਂ ਤਾਂ ਧੰਨਵਾਦ ਕਰਦੇ ਆ ਬਾਬੇ ਸ੍ਰੀ ਹਾਲੀ ਸਾਹਿਬ ਵਾਲਿਆਂ ਮਹਾਪੁਰਖ ਬਾਬੇ ਸੁਖਾ ਸਿੰਘ ਦਾ ਜਿਨ੍ਹਾਂ ਦਾ ਸਵੇਰ ਦਾ ਲੰਗਰ ਜਲ ਪਾਣੀ ਵੀ ਚੱਲਣ ਡਿਆ ਵਾ ਤੇ ਉੱਥੇ ਵੀ ਸਿੰਘ ਆ ਕੇ ਸਾਡੇ ਨਾਲ ਪੂਰੀ ਹੈਲਪ ਕਰਾ ਰਹੇ ਆ ਤੇ ਰਾਣਾ ਇੰਦਰ ਪ੍ਰਤਾਪ ਵੱਲੋਂ ਮਸ਼ੀਨਾਂ ਭਈਆ ਕਰਾਈਆਂ ਗਈਆਂ 2023 'ਚ ਵੀ ਸਾਡੀ ਬਹੁਤ ਹੈਲਪ ਕੀਤੀ ਗਈ ਸੀ ਤੇ ਸਰਕਾਰ ਵੱਲੋਂ ਸਾਡੇ ਵੱਲੋਂ ਅਜੇ ਤੱਕ ਜਿਹੜਾ ਵੀ ਕਿ ਬੋਰਿਆਂ ਦਾ ਪ੍ਰਬੰਧ ਕੀਤਾ ਗਿਆ ਵਾ ਹੋਰ ਨਹੀਂ ਕੁਝ ਵੀ ਅਸੀਂ ਪ੍ਰਸ਼ਾਸਨ ਨੂੰ ਕਹਿੰਨੇ ਆ ਕਿ ਜੇ ਸਾਨੂੰ ਐਸ ਟਾਈਮ ਐਸ ਟਾਈਮ ਡੁੱਬਣ ਡਿਆ ਸਾਡੇ ਬਹੁਤ ਬੁਰੇ ਹਾਲ ਆ ਆ ਕੇ ਸਾਡੀ ਜੇ ਹੈਲਪ ਕਰਨੀ ਆ ਸਾਨੂੰ ਕੈਂਪ ਜੇ ਕੋ ਰਿਲੀਜ਼ ਕਰਾਉਣਾ ਕੈਂਪਾਂ ਦੇ ਵਿੱਚ ਜਿੱਥੇ ਰੱਖਣਾ ਸਾਡੇ ਬੱਚਿਆਂ ਨੂੰ ਰੱਖਣਾ ਸਾਡੇ ਡੰਗਰਾਂ ਨੂੰ ਰੱਖਣਾ ਬਹੁਤ ਬੁਰਾ ਹਾਲ ਆ ਜਿਹੜਾ ਅੱਜ ਆਪਾਂ ਇੱਥੇ ਖੜੇ ਆ ਪਿੰਡ ਬਾਉਪੁਰ ਦੇ ਨਜ਼ਦੀਕ ਇਹ ਅੱਜ ਸਵੇਰੇ ਲਗਭਗ 6 ਵਜੇ ਜਿਹੜਾ ਤੁਸੀ ਬੰਦ ਦੇ ਵਿੱਚ ਪਾੜ ਪਿਆ ਵਾ ਪਾੜ ਪੈਣ ਦੇ ਨਾਲ ਇਸ ਇਲਾਕੇ ਉੱਤੇ ਬਹੁਤ ਇੱਕ ਵੱਡੇ ਬੰਬ ਦੀ ਤਰ੍ਹਾਂ ਕਹਿ ਲਈਏ ਜਿੱਦਾਂ ਪਾਣੀ ਡੱਗਾ ਵਾ ਜਿਹੜੇ ਸਾਡੇ ਘਰ ਆ ਉਹ ਇਹਨਾਂ ਫੌਰੀ ਆਪਣੇ ਲਪੇਟ ਦੇ ਵਿੱਚ ਲੈ ਲਏ ਆ ਤੇ ਇਸ ਸਮੇਂ ਜਿਹੜੀ ਸਥਿਤੀ ਆ ਬਹੁਤ ਗੰਭੀਰ ਬਣੀ ਪਈ ਆ ਜਿਹੜੇ ਘਰਾਂ ਚ ਪਾਣੀ ਤੇ ਵੜਿਆ ਵੜਿਆ ਜਿਹੜੇ ਚਾਰਾ ਹਰਾਚਾਰਾ ਵਾ ਡੰਗਰਾ ਦਾ ਉਹ ਵੀ ਖਾਰਾ ਖਰਾਬ ਹੋ ਗਿਆ ਬਰਬਾਦ ਹੋ ਗਿਆ ਵਾ ਤੇ ਪਾਣੀ ਦਾ ਜਿਹੜਾ ਪੱਧਰ ਆ ਉਹ ਲਗਾਤਾਰ ਵਧਦਾ ਜਾ ਰਿਹਾ ਵਾ ਸੋ ਪ੍ਰਸ਼ਾਸਨ ਗੜੀ ਪਹਿਲਾਂ ਵੀ ਇਹੋ ਬੇਨਤੀ ਇੱਕੀ ਬੇਨਤੀ ਹੁੰਦੀ ਆ ਇਸ ਇਲਾਕੇ ਦੀ ਕਰਦੇ ਰਹੇ ਆ ਤੇ ਹੁਣ ਵੀ ਕਰ ਰਹੇ ਆ ਕਿ ਜਿਹੜਾ ਹਰੀਕੇ ਹੈਡ ਵਰਕਸ਼ ਤੋਂ ਪਾਣੀ ਯਾ ਰਲੀਵ ਕੀਤਾ ਜਾਵੇ ਤਾਂ ਜੋ ਕਿਸਾਨ ਜਿਥੇ ਮਾਲੀ ਨੁਕਸਾਨ ਤੇ ਇਹਨਾਂ ਦਾ ਹੋ ਗਿਆ ਵਾ ਤੇ ਜਾਨੀ ਨੁਕਸਾਨ ਤੋਂ ਬਚ ਜਾਵੇ ਕੋਈ ਕਿਸਾਨ ਇਹੋ ਜਿਹਾ ਕਦਮ ਨਾ ਚੁੱਕੇ ਕਿ ਜਿਹੜਾ ਉਹਦੇ ਪਰਿਵਾਰਾਂ ਤੇ ਭਾਰੀ ਪਵੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜਾ ਪਾਣੀ ਨੂੰ ਰਲੀਵ ਕੀਤਾ ਜਾਵੇ ਕਿੰਨੇ ਪਿੰਡ ਹੁਣ ਤੱਕ ਇਸ ਪਾਣੀ ਦੇ ਚਪੇਟ ਚਾ 16 ਪਿੰਡ ਇਸ ਪਾਣੀ ਦੇ ਦੇ ਬੇਟ ਦੇ ਵਿੱਚ ਆਲਰੇਡੀ ਅੰਦਰ ਆ ਤੇ ਜਿਹੜੇ ਆਸ-ਪਾਸ ਦੇ ਪਿੰਡ ਪਾਲੀਏ ਤੇ ਬਹੁਤ ਸੈਂਕੜਿਆਂ ਦੇ ਹਿਸਾਬ ਨਾਲ ਪਿੰਡ ਜਿਹੜੇ ਪਾਣੀ ਦੇ ਵਿੱਚ ਮਲੇਪੇਟ ਚ ਆ ਚੁੱਕਿਆ ਜੀ ਫਸਲ ਕਿੰਨੀ ਕਿ ਤਬਾਹ ਹੋ ਚੁਕੀ ਆ ਇਹ ਹਜ਼ਾਰਾਂ ਏਕੜੇ ਦਾ ਕੋਈ ਅਨੁਮਾਨ ਨਹੀਂ ਲਗਾਇਆ ਜਾ ਸਕਦਾ ਜਿਹੜਾ ਸੁਲਤਾਨਪੁਰ ਲੋਧੀ ਦਾ ਇਹ 30-35000 ਤੋਂ ਉੱਪਰ ਰਕਬਾ ਵਾ ਤੇ ਟਾਪੂ ਦਾ ਇਹ 3-4000 ਜਿਹੜਾ ਰਕਬਾ ਇਸ ਦੇ ਮਲੇਪੇਟ ਦੇ ਵਿੱਚ ਆ ਚੁੱਕਾ ਜੀ ਤੇ ਹੁਣ ਕਿੱਦਾਂ ਦੇ ਹਾਲਾਤ ਨੇ ਬੰਨ ਦੀ ਰਿਫੇਰ ਕੀਤੀ ਜਾਂਦੀ ਕਿਸਾਨ ਆਪਣੇ ਪੱਧਰ ਤੇ ਇਸ ਬੰਨ ਨੂੰ ਬੰਨਣ ਲਈ ਲੱਗੇ ਹੋਏ ਆ ਇਹ ਪ੍ਰਸ਼ਾਸਨ ਨੇ ਨਾਲ ਇਥੇ ਬੋਰੀਆਂ ਦੀ ਸਹਾਇਤਾ ਦਿੱਤੀ ਆ ਤੇ ਰਾਣਾ ਇੰਦਰ ਪ੍ਰਤਾਪ ਨੇ ਵੱਲੋਂ ਦੋ ਮਸ਼ੀਨਾਂ ਤੇ ਬਾਬਾ ਸੁਖਾ ਸਿੰਘ ਜੀ ਸ੍ਰਿਆਲੀ ਸਾਹਿਬ ਵਾਲੇ ਉਹਨਾਂ ਦੀ ਸੇਵਕ ਤੇ ਸੇਵਾਦਾਰ ਇਥੇ ਨਾਲ ਸਾਡੇ ਡਟ ਕੇ ਇਹਨੂੰ ਬੰਨਣ ਦੀ ਕੋਸ਼ਿਸ਼ ਕਰ ਰਹੇ ਆ ਤੇ ਜਦ ਹੁਣ ਕੁਦਰਤ ਦੇ ਵਾਸੀਆ ਕੀ ਬਣਦਾ ਸਰਕਾਰ ਨੂੰ ਕੀ ਅਪੀਲ ਹੈ ਸਰਕਾਰ ਨੂੰ ਕੋਈ ਇੱਕੋ ਜਿਹੀ ਅਪੀਲ ਹੈ ਜੀ ਕੋਸਾਂ ਨਹੀਂ ਤੁਹਾਡੇ ਕੋਲੋਂ ਕੋਈ ਰਾਸ਼ਨ ਜਾਂ ਕੋਈ ਸਮਗਰੀ ਕੋ ਜਾਂ ਉਹੋ ਜਿਹੀ ਕੋਈ ਸਹਾਇਤਾ ਨਹੀਂ ਮੰਗਦੇ ਸੀ ਸਿਰਫ ਇਹ ਸਹਿਯੋਗ ਮੰਗਦੇ ਆ ਕਿ ਪਾਣੀ ਰਿਲੀਫ ਕੀਤਾ ਜਾਵੇ